ਸਿੰਘ ਲਹੇੜਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਇੱਕ ਤਾਂ ਜੋ ਡੀਏਪੀ ਦੀ ਕਮੀ ਆ ਰਹੀ ਹੈ, ਖਾਸ ਕਰ ਸਾਡਾ ਇੱਕ ਬਲਾਕ ਆ ਖਮਾਣੋ ਬਲਾਕ, ਜਿੱਥੇ ਆਲੂਆਂ ਦੀ ਕਾਸ਼ਤ ਬਹੁਤ ਜ਼ਿਆਦਾ ਹੁੰਦੀ ਆ ਅਤੇ ਉੱਥੇ ਡੀਏਪੀ ਬਿਲਕੁਲ ਵੀ ਨਹੀਂ ਪਹੁੰਚਿਆ। ਉਸ ਬਾਬਤ ਅਸੀਂ ਪਹਿਲਾਂ ਵੀ 21 ਅਗਸਤ ਨੂੰ ਮੰਗ ਪੱਤਰ ਦੇ ਕੇ ਗਏ ਸੀ। ਅੱਜ ਅਸੀਂ ਉਸ ਅਗਸਤ ਚੱਕਰ ਦੇ ਵਿੱਚ ਫੇਰ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਤਾਂ ਕਿ ਉਹ ਏਰੀਏ ਵਿੱਚ ਹੁਣ ਆਲੂ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ ਇੱਕ ਦੋ ਦਿਨਾਂ ਦੇ ਵਿੱਚ, ਜਲਦੀ ਤੋਂ ਜਲਦੀ ਡੀਏਪੀ ਦਾ ਉੱਥੇ ਪ੍ਰਬੰਧ ਕੀਤਾ ਜਾਵੇ। ਦੂਜਾ ਸਾਡਾ ਮਸਲਾ ਹੈ ਗੁੱਜਰਾਂ ਦਾ, ਜਿਹੜੇ ਗੁੱਜਰਾਂ ਦੇ ਅਵਾਰਾ ਡੰਗਰ ਘੁੰਮਦੇ। ਅਸੀਂ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ, ਪਰ ਪ੍ਰਸ਼ਾਸਨ ਨੇ ਹਜੇ ਤੱਕ ਇਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ। ਜੇ ਪ੍ਰਸ਼ਾਸਨ ਅੱਗੇ ਤੋਂ ਵੀ ਐਕਸ਼ਨ ਨਹੀਂ ਲੈਂਦਾ ਤਾਂ ਫਿਰ ਜਥੇਬੰਦੀ ਸੰਘਰਸ਼ ਦੇ ਰਾਹ ਦੇ ਉੱਤੇ ਆਵੇ। ਸਿੰਘ ਲਹੇੜਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਇੱਕ ਤਾਂ ਜੋ ਡੀਏਪੀ ਦੀ ਕਮੀ ਆ ਰਹੀ ਹੈ, ਖਾਸ ਕਰ ਸਾਡਾ ਇੱਕ ਬਲਾਕ ਆ ਖਮਾਣੋ ਬਲਾਕ, ਜਿੱਥੇ ਆਲੂਆਂ ਦੀ ਕਾਸ਼ਤ ਬਹੁਤ ਜ਼ਿਆਦਾ ਹੁੰਦੀ ਆ ਅਤੇ ਉੱਥੇ ਡੀਏਪੀ ਬਿਲਕੁਲ ਵੀ ਨਹੀਂ ਪਹੁੰਚਿਆ। ਉਸ ਬਾਬਤ ਅਸੀਂ ਪਹਿਲਾਂ ਵੀ 21 ਅਗਸਤ ਨੂੰ ਮੰਗ ਪੱਤਰ ਦੇ ਕੇ ਗਏ ਸੀ। ਅੱਜ ਅਸੀਂ ਉਸ ਅਗਸਤ ਚੱਕਰ ਦੇ ਵਿੱਚ ਫੇਰ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਤਾਂ ਕਿ ਉਹ ਏਰੀਏ ਵਿੱਚ ਹੁਣ ਆਲੂ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ ਇੱਕ ਦੋ ਦਿਨਾਂ ਦੇ ਵਿੱਚ, ਜਲਦੀ ਤੋਂ ਜਲਦੀ ਡੀਏਪੀ ਦਾ ਉੱਥੇ ਪ੍ਰਬੰਧ ਕੀਤਾ ਜਾਵੇ। ਦੂਜਾ ਸਾਡਾ ਮਸਲਾ ਹੈ ਗੁੱਜਰਾਂ ਦਾ, ਜਿਹੜੇ ਗੁੱਜਰਾਂ ਦੇ ਅਵਾਰਾ ਡੰਗਰ ਘੁੰਮਦੇ। ਅਸੀਂ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ, ਪਰ ਪ੍ਰਸ਼ਾਸਨ ਨੇ ਹਜੇ ਤੱਕ ਇਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ। ਜੇ ਪ੍ਰਸ਼ਾਸਨ ਅੱਗੇ ਤੋਂ ਵੀ ਐਕਸ਼ਨ ਨਹੀਂ ਲੈਂਦਾ ਤਾਂ ਫਿਰ ਜਥੇਬੰਦੀ ਸੰਘਰਸ਼ ਦੇ ਰਾਹ ਦੇ ਉੱਤੇ ਆਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਅਮਰਾਲਾ, ਪੰਜਾਬ ਕਮੇਟੀ ਮੈਂਬਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅਸੀਂ ਅੱਜ ਜਿਹੜਾ ਡੀਏਪੀ ਦੀ ਮੰਗ ਦੇ ਸੰਬੰਧੀ ਜਿਹੜਾ ਇੱਕ ਮੰਗ ਪੱਤਰ ਦਿੱਤਾ, ਜੋ ਕਿ ਪਹਿਲਾਂ ਵੀ ਅਸੀਂ 21 ਅਗਸਤ ਨੂੰ ਇਸ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਸੀ, ਪਰ ਜਿਹੜਾ ਸਾਡੇ ਖਮਾਣੋ ਬਲਾਕ ਦੇ ਵਿੱਚ ਬਹੁਤ ਨਾਮ ਮਾਤਰ ਸਪਲਾਈ ਜਿਹੜੀ ਡੀਏਪੀ ਦੀ ਪਹੁੰਚੀ ਹੈ। ਕਾਰਨ ਪਤਾ ਨਹੀਂ ਕੀ ਹੈ। ਇਫਕੋ ਜਿਹੜਾ ਕਿ ਕਿਸਾਨਾਂ ਦਾ ਆਪਣਾ ਅਦਾਰਾ ਹੈ, ਇੱਕ ਫਾਰਮਰ ਜਿਹੜਾ ਕੋਆਪਰੇਟਿਵ ਸੈਕਟਰ ਦਾ ਅਦਾਰਾ ਹੈ, ਉਹ ਵੀ ਕਿਸਾਨਾਂ ਨਾਲ ਧੱਕੇਸ਼ਾਹੀ ਕਰ ਰਿਹਾ। ਨਾਲ ਪ੍ਰਾਈਵੇਟ ਫਰਮਾਂ ਵਾਂਗੂ ਉਹ ਵੀ ਨਾਲ ਐਸੀਆਂ ਚੀਜ਼ਾਂ ਸਾਨੂੰ ਨੈਨੋ ਯੂਰੀਆ ਵਗੈਰਾ ਹੋਰ ਉਹ ਨਾ ਵਰਤਣਯੋਗ ਚੀਜ਼ਾਂ ਦੇ ਰਿਹਾ, ਜਿਹਦੇ ਕਰਕੇ ਕਿਸਾਨ ਦੇ ਉਪਯੋਗ ਦੇ ਵਿੱਚ ਨਹੀਂ ਆ ਰਹੀਆਂ। ਜਿਹੜਾ ਡੀਏਪੀ ਲੋੜ ਉਹ ਨਹੀਂ ਦੇ ਰਿਹਾ। ਇਸ ਕਰਕੇ ਅੱਜ ਫੇਰ ਅਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਜਿਹੜਾ ਮੰਗ ਪੱਤਰ ਦਿੱਤਾ ਵੀ ਤਾਂ ਜਲਦੀ ਅਮਲ ਕੀਤਾ ਜਾਵੇ, ਨਹੀਂ ਫਿਰ ਸਾਨੂੰ ਸੰਘਰਸ਼ ਕਰਨਾ ਪਿਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਅਮਰਾਲਾ, ਪੰਜਾਬ ਕਮੇਟੀ ਮੈਂਬਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅਸੀਂ ਅੱਜ ਜਿਹੜਾ ਡੀਏਪੀ ਦੀ ਮੰਗ ਦੇ ਸੰਬੰਧੀ ਜਿਹੜਾ ਇੱਕ ਮੰਗ ਪੱਤਰ ਦਿੱਤਾ, ਜੋ ਕਿ ਪਹਿਲਾਂ ਵੀ ਅਸੀਂ 21 ਅਗਸਤ ਨੂੰ ਇਸ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਸੀ, ਪਰ ਜਿਹੜਾ ਸਾਡੇ ਖਮਾਣੋ ਬਲਾਕ ਦੇ ਵਿੱਚ ਬਹੁਤ ਨਾਮ ਮਾਤਰ ਸਪਲਾਈ ਜਿਹੜੀ ਡੀਏਪੀ ਦੀ ਪਹੁੰਚੀ ਹੈ। ਕਾਰਨ ਪਤਾ ਨਹੀਂ ਕੀ ਹੈ। ਇਫਕੋ ਜਿਹੜਾ ਕਿ ਕਿਸਾਨਾਂ ਦਾ ਆਪਣਾ ਅਦਾਰਾ ਹੈ, ਇੱਕ ਫਾਰਮਰ ਜਿਹੜਾ ਕੋਆਪਰੇਟਿਵ ਸੈਕਟਰ ਦਾ ਅਦਾਰਾ ਹੈ, ਉਹ ਵੀ ਕਿਸਾਨਾਂ ਨਾਲ ਧੱਕੇਸ਼ਾਹੀ ਕਰ ਰਿਹਾ। ਨਾਲ ਪ੍ਰਾਈਵੇਟ ਫਰਮਾਂ ਵਾਂਗੂ ਉਹ ਵੀ ਨਾਲ ਐਸੀਆਂ ਚੀਜ਼ਾਂ ਸਾਨੂੰ ਨੈਨੋ ਯੂਰੀਆ ਵਗੈਰਾ ਹੋਰ ਉਹ ਨਾ ਵਰਤਣਯੋਗ ਚੀਜ਼ਾਂ ਦੇ ਰਿਹਾ, ਜਿਹਦੇ ਕਰਕੇ ਕਿਸਾਨ ਦੇ ਉਪਯੋਗ ਦੇ ਵਿੱਚ ਨਹੀਂ ਆ ਰਹੀਆਂ। ਜਿਹੜਾ ਡੀਏਪੀ ਲੋੜ ਉਹ ਨਹੀਂ ਦੇ ਰਿਹਾ। ਇਸ ਕਰਕੇ ਅੱਜ ਫੇਰ ਅਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਜਿਹੜਾ ਮੰਗ ਪੱਤਰ ਦਿੱਤਾ ਵੀ ਤਾਂ ਜਲਦੀ ਅਮਲ ਕੀਤਾ ਜਾਵੇ, ਨਹੀਂ ਫਿਰ ਸਾਨੂੰ ਸੰਘਰਸ਼ ਕਰਨਾ ਪਿਆ।
ਸਿੰਘ ਲਹੇੜਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਇੱਕ ਤਾਂ ਜੋ ਡੀਏਪੀ ਦੀ ਕਮੀ ਆ ਰਹੀ ਹੈ, ਖਾਸ ਕਰ ਸਾਡਾ ਇੱਕ ਬਲਾਕ ਆ ਖਮਾਣੋ ਬਲਾਕ, ਜਿੱਥੇ ਆਲੂਆਂ ਦੀ ਕਾਸ਼ਤ ਬਹੁਤ ਜ਼ਿਆਦਾ ਹੁੰਦੀ ਆ ਤੇ ਉੱਥੇ ਡੀਏਪੀ ਬਿਲਕੁਲ ਵੀ ਨਹੀਂ ਪਹੁੰਚਿਆ। ਉਸ ਬਾਬਤ ਅਸੀਂ ਪਹਿਲਾਂ ਵੀ 21 ਅਗਸਤ ਨੂੰ ਮੰਗ ਪੱਤਰ ਦੇ ਕੇ ਗਏ ਸੀ। ਅੱਜ ਅਸੀਂ ਉਸ ਅਗਸਤ ਚੱਕਰ ਦੇ ਵਿੱਚ ਫੇਰ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਤਾਂ ਕਿ ਉਹ ਏਰੀਏ ਵਿੱਚ ਹੁਣ ਆਲੂ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ ਇੱਕ ਦੋ ਦਿਨਾਂ ਦੇ ਵਿੱਚ, ਜਲਦੀ ਤੋਂ ਜਲਦੀ ਡੀਏਪੀ ਦਾ ਉੱਥੇ ਪ੍ਰਬੰਧ ਕੀਤਾ ਜਾਵੇ। ਦੂਜਾ ਸਾਡਾ ਮਸਲਾ ਹੈ ਗੁੱਜਰਾਂ ਦਾ, ਜਿਹੜੇ ਗੁੱਜਰਾਂ ਦੇ ਅਵਾਰਾ ਡੰਗਰ ਘੁੰਮਦੇ। ਅਸੀਂ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ, ਪਰ ਪ੍ਰਸ਼ਾਸਨ ਨੇ ਹਜੇ ਤੱਕ ਇਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ। ਜੇ ਪ੍ਰਸ਼ਾਸਨ ਅੱਗੇ ਤੋਂ ਵੀ ਐਕਸ਼ਨ ਨਹੀਂ ਲੈਂਦਾ ਤਾਂ ਫਿਰ ਜਥੇਬੰਦੀ ਸੰਘਰਸ਼ ਦੇ ਰਾਹ ਦੇ ਉੱਤੇ ਆਵੇ। ਸਿੰਘ ਗੜਹੇੜਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਇੱਕ ਤਾਂ ਜੋ ਡੀਏਪੀ ਦੀ ਕਮੀ ਆ ਰਹੀ ਹੈ, ਖਾਸ ਕਰ ਸਾਡਾ ਇੱਕ ਬਲਾਕ ਆ ਖਮਾਣੋ ਬਲਾਕ, ਜਿੱਥੇ ਆਲੂਆਂ ਦੀ ਕਾਸ਼ਤ ਬਹੁਤ ਜ਼ਿਆਦਾ ਹੁੰਦੀ ਆ ਤੇ ਉੱਥੇ ਡੀਏਪੀ ਬਿਲਕੁਲ ਵੀ ਨਹੀਂ ਪਹੁੰਚਿਆ। ਉਸ ਬਾਬਤ ਅਸੀਂ ਪਹਿਲਾਂ ਵੀ 21 ਅਗਸਤ ਨੂੰ ਮੰਗ ਪੱਤਰ ਦੇ ਕੇ ਗਏ ਸੀ। ਅੱਜ ਅਸੀਂ ਉਸ ਅਗਸਤ ਚੱਕਰ ਦੇ ਵਿੱਚ ਫੇਰ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਤਾਂ ਕਿ ਉਹ ਏਰੀਏ ਵਿੱਚ ਹੁਣ ਆਲੂ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ ਇੱਕ ਦੋ ਦਿਨਾਂ ਦੇ ਵਿੱਚ, ਜਲਦੀ ਤੋਂ ਜਲਦੀ ਡੀਏਪੀ ਦਾ ਉੱਥੇ ਪ੍ਰਬੰਧ ਕੀਤਾ ਜਾਵੇ। ਦੂਜਾ ਸਾਡਾ ਮਸਲਾ ਹੈ ਗੁੱਜਰਾਂ ਦਾ, ਜਿਹੜੇ ਗੁੱਜਰਾਂ ਦੇ ਅਵਾਰਾ ਡੰਗਰ ਘੁੰਮਦੇ। ਅਸੀਂ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ, ਪਰ ਪ੍ਰਸ਼ਾਸਨ ਨੇ ਹਜੇ ਤੱਕ ਇਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ। ਜੇ ਪ੍ਰਸ਼ਾਸਨ ਅੱਗੇ ਤੋਂ ਵੀ ਐਕਸ਼ਨ ਨਹੀਂ ਲੈਂਦਾ ਤਾਂ ਫਿਰ ਜਥੇਬੰਦੀ ਸੰਘਰਸ਼ ਦੇ ਰਾਹ ਦੇ ਉੱਤੇ ਆਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਅਮਰਾਲਾ, ਪੰਜਾਬ ਕਮੇਟੀ ਮੈਂਬਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅਸੀਂ ਅੱਜ ਜਿਹੜਾ ਡੀਏਪੀ ਦੀ ਮੰਗ ਦੇ ਸੰਬੰਧੀ ਜਿਹੜਾ ਇੱਕ ਮੰਗ ਪੱਤਰ ਦਿੱਤਾ, ਜੋ ਕਿ ਪਹਿਲਾਂ ਵੀ ਅਸੀਂ 21 ਅਗਸਤ ਨੂੰ ਇਸ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਸੀ, ਪਰ ਜਿਹੜਾ ਸਾਡੇ ਖਮਾਣੋ ਬਲਾਕ ਦੇ ਵਿੱਚ ਬਹੁਤ ਨਾਮ ਮਾਤਰ ਸਪਲਾਈ ਜਿਹੜੀ ਡੀਏਪੀ ਦੀ ਪਹੁੰਚੀ ਹੈ। ਕਾਰਨ ਪਤਾ ਨਹੀਂ ਕੀ ਹੈ। ਇਫਕੋ ਜਿਹੜਾ ਕਿ ਕਿਸਾਨਾਂ ਦਾ ਆਪਣਾ ਅਦਾਰਾ ਹੈ, ਇੱਕ ਫਾਰਮਰ ਜਿਹੜਾ ਕੋਆਪਰੇਟਿਵ ਸੈਕਟਰ ਦਾ ਅਦਾਰਾ ਹੈ, ਉਹ ਵੀ ਕਿਸਾਨਾਂ ਨਾਲ ਧੱਕੇਸ਼ਾਹੀ ਕਰ ਰਿਹਾ। ਨਾਲ ਪ੍ਰਾਈਵੇਟ ਫਰਮਾਂ ਵਾਂਗੂ ਉਹ ਵੀ ਨਾਲ ਐਸੀਆਂ ਚੀਜ਼ਾਂ ਸਾਨੂੰ ਨੈਨੋ ਯੂਰੀਆ ਵਗੈਰਾ ਹੋਰ ਉਹ ਨਾ ਵਰਤਣਯੋਗ ਚੀਜ਼ਾਂ ਦੇ ਰਿਹਾ, ਜਿਹਦੇ ਕਰਕੇ ਕਿਸਾਨ ਦੇ ਉਪਯੋਗ ਦੇ ਵਿੱਚ ਨਹੀਂ ਆ ਰਹੀਆਂ। ਜਿਹੜਾ ਡੀਏਪੀ ਲੋੜ ਉਹ ਨਹੀਂ ਦੇ ਰਿਹਾ। ਇਸ ਕਰਕੇ ਅੱਜ ਫੇਰ ਅਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਜਿਹੜਾ ਮੰਗ ਪੱਤਰ ਦਿੱਤਾ ਵੀ ਤਾਂ ਜਲਦੀ ਅਮਲ ਕੀਤਾ ਜਾਵੇ, ਨਹੀਂ ਫਿਰ ਸਾਨੂੰ ਸੰਘਰਸ਼ ਕਰਨਾ ਪਿਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ ਅਮਰਾਲਾ, ਪੰਜਾਬ ਕਮੇਟੀ ਮੈਂਬਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅਸੀਂ ਅੱਜ ਜਿਹੜਾ ਡੀਏਪੀ ਦੀ ਮੰਗ ਦੇ ਸੰਬੰਧੀ ਜਿਹੜਾ ਇੱਕ ਮੰਗ ਪੱਤਰ ਦਿੱਤਾ, ਜੋ ਕਿ ਪਹਿਲਾਂ ਵੀ ਅਸੀਂ 21 ਅਗਸਤ ਨੂੰ ਇਸ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਸੀ, ਪਰ ਜਿਹੜਾ ਸਾਡੇ ਖਮਾਣੋ ਬਲਾਕ ਦੇ ਵਿੱਚ ਬਹੁਤ ਨਾਮ ਮਾਤਰ ਸਪਲਾਈ ਜਿਹੜੀ ਡੀਏਪੀ ਦੀ ਪਹੁੰਚੀ ਹੈ। ਕਾਰਨ ਪਤਾ ਨਹੀਂ ਕੀ ਹੈ। ਇਫਕੋ ਜਿਹੜਾ ਕਿ ਕਿਸਾਨਾਂ ਦਾ ਆਪਣਾ ਅਦਾਰਾ ਹੈ, ਇੱਕ ਫਾਰਮਰ ਜਿਹੜਾ ਕੋਆਪਰੇਟਿਵ ਸੈਕਟਰ ਦਾ ਅਦਾਰਾ ਹੈ, ਉਹ ਵੀ ਕਿਸਾਨਾਂ ਨਾਲ ਧੱਕੇਸ਼ਾਹੀ ਕਰ ਰਿਹਾ। ਨਾਲ ਪ੍ਰਾਈਵੇਟ ਫਰਮਾਂ ਵਾਂਗੂ ਉਹ ਵੀ ਨਾਲ ਐਸੀਆਂ ਚੀਜ਼ਾਂ ਸਾਨੂੰ ਨੈਨੋ ਯੂਰੀਆ ਵਗੈਰਾ ਹੋਰ ਉਹ ਨਾ ਵਰਤਣਯੋਗ ਚੀਜ਼ਾਂ ਦੇ ਰਿਹਾ, ਜਿਹਦੇ ਕਰਕੇ ਕਿਸਾਨ ਦੇ ਉਪਯੋਗ ਦੇ ਵਿੱਚ ਨਹੀਂ ਆ ਰਹੀਆਂ। ਜਿਹੜਾ ਡੀਏਪੀ ਲੋੜ ਉਹ ਨਹੀਂ ਦੇ ਰਿਹਾ। ਇਸ ਕਰਕੇ ਅੱਜ ਫੇਰ ਅਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਜਿਹੜਾ ਮੰਗ ਪੱਤਰ ਦਿੱਤਾ ਵੀ ਤਾਂ ਜਲਦੀ ਅਮਲ ਕੀਤਾ ਜਾਵੇ, ਨਹੀਂ ਫਿਰ ਸਾਨੂੰ ਸੰਘਰਸ਼ ਕਰਨਾ ਪਿਆ।